ਨਹੀਂ ਜਾ ਰਹੇ, ਕੀ ਕਾਰਨ ਕੀ ਆ?
ਮੇਰਾ ਸ਼ੁਰੂ ਤੋਂ ਸੁਪਨਾ ਸੀਗਾ ਜੀ, ਮੇਰੇ ਡੈਡੀ ਦੀ ਗੱਡੀ ਹੈ, ਮੈਂ ਇਹਦੇ 'ਤੇ ਹੀ ਜਾਣਾ ਸੀਗਾ, ਮੇਰੀ ਰੀਝ ਸੀਗੀ ਜੀ।
ਨੌਜਵਾਨਾਂ ਦੇ ਸ਼ੌਂਕ ਵੱਖਰੇ ਹੋ ਜਾਂਦੇ ਜਦੋਂ ਬਾਹਰੋਂ ਆਉਂਦੇ ਆ, ਤੁਹਾਡਾ ਫੇਰ ਸਿੰਪਲ ਸ਼ੌਂਕ ਹੀ ਰਿਹਾ।
ਬਾਈ ਜੀ, ਫਾਇਦਾ ਨਹੀਂ ਜੀ ਕੋਈ ਵਾਧੂ ਐਵੇਂ ਪੈਸੇ ਖਰਾਬ ਕਰਨ ਦਾ। ਜਿਹੜੀ ਚੀਜ਼ ਆਪਣੇ ਘਰੇ ਹੈਗੀ ਆ, ਆਪਾਂ ਉਹਦਾ ਇਸਤੇਮਾਲ ਕਰੀਏ, ਉਹਦੇ 'ਤੇ ਆਪਦੀ ਘਰ ਵਾਲੀ ਨੂੰ ਵਿਆਹ ਕੇ ਲਿਆਈਏ। ਐਵੇਂ ਫੋਕੀਆਂ ਟੌਰਾਂ ਦਾ ਕੋਈ ਫਾਇਦਾ ਨਹੀਂ ਜੀ, ਵਾਧੂ ਫਾਲਤੂ ਖਰਚਿਆਂ 'ਤੇ ਰੋਕ ਲਈਏ।
ਤੇ ਜੇ ਘਰ ਵਾਲੀ ਨੇ ਕਹਿਤਾ ਛੋਟੀ ਗੱਡੀ ਤੇ ਆਏ ਆ?
ਨਹੀਂ, ਉਹ ਨਹੀਂ ਕਹਿੰਦੀ ਜੀ।
ਖੁਸ਼ ਆ ਉਹ ਵੀ?
ਹਾਂਜੀ, ਬਹੁਤ ਖੁਸ਼ ਹੈ ਜੀ।
ਕੀ ਨੌਜਵਾਨਾਂ ਨੂੰ ਅਪੀਲ ਕਰੋਗੇ?
ਬਸ ਇਹੀ ਹੈ ਜੀ, ਆਪਣੇ ਜਿਹੜੇ ਫਾਲਤੂ ਦੇ ਖਰਚੇ ਉਹਨਾਂ ਤੋਂ ਗੁਰੇਜ਼ ਕਰੀਏ ਜੀ, ਐਵੇਂ ਫੋਕੀਆਂ ਟੌਰਾਂ ਦਾ ਕੋਈ ਫਾਇਦਾ ਨਹੀਂ ਜੀ।
ਵਿਦੇਸ਼ਾਂ 'ਚ ਮਿਹਨਤ ਚੰਗੀ ਕੀਤੀ, ਚੰਗਾ ਪੈਸਾ ਬਣਾਇਆ, ਫੇਰ ਵੱਡੀ ਗੱਡੀ ਤੇ ਸੋਚਿਆ ਨਹੀਂ ਸੀ ਵੀ ਵੱਡੀ ਗੱਡੀ ਤੇ ਵੀ ਜਾਣਾ ਚਾਹੀਦਾ?
ਸ਼ੌਂਕ ਸ਼ੌਂਕ ਦੀ ਗੱਲ ਹੁੰਦੀ ਹੈ ਜੀ, ਜਦੋਂ ਸ਼ੌਂਕ ਸੀਗਾ ਉਹ ਪੂਰਾ ਕੀਤਾ ਆਪਾਂ, ਬਸ ਉਹ ਤੋਂ ਵੱਡੀ ਕੋਈ ਗੱਲ ਨਹੀਂ ਜੀ।
ਬੇਟਾ, ਅੱਜ ਜਿਹੜਾ ਤੁਹਾਡਾ ਪਤੀ ਆ ਇੱਕ ਪੁਰਾਣੀ ਗੱਡੀ ਤੇ ਤੁਹਾਨੂੰ ਵਿਆਹੁਣ ਵਾਸਤੇ ਆਇਆ, ਓਲਡ ਮਾਡਲ ਮਾਰੂਤੀ ਤੇ। ਜਿਹੜੇ ਨੌਜਵਾਨ ਆ ਵੱਡੀਆਂ ਗੱਡੀਆਂ ਤੇ ਆਉਂਦੇ ਆ ਜਦੋਂ ਵਿਦੇਸ਼ਾਂ ਤੋਂ ਆਉਂਦੇ, ਤੇ ਇੱਕ ਸਿੰਪਲ ਵਿਆਹ ਕਰਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਕਿ ਆਪਣੀ ਡੈਡੀ ਦੀ ਗੱਡੀ ਤੇ ਲੈ ਕੇ ਆਏ, ਉਹਨਾਂ ਦੀ ਵੀ ਨਿਸ਼ਾਨੀ ਸੀਗੀ ਤੇ ਸਾਡੇ ਵਿਆਹ 'ਚ ਜਿੱਦਾਂ ਆਪਾਂ ਕਹਿੰਦੇ ਪੁਰਾਣੀਆਂ ਗੱਡੀਆਂ ਪਹਿਲਾਂ ਹੁੰਦੀਆਂ ਸੀ, ਹੁਣ ਸਾਡੇ ਵਿਆਹ 'ਚ ਇੱਕ ਨਵੀਂ ਡਿਫਰੈਂਟ ਜਿਹੀ ਚੀਜ਼ ਹੈਗੀ।
ਹਾਂ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਆ ਜਿਹੜੇ ਵਿਦੇਸ਼ਾਂ ਤੋਂ ਆਉਂਦੇ ਆ, ਮਹਿੰਗੀਆਂ ਗੱਡੀਆਂ ਲੈ ਕੇ ਜਾਂਦੇ ਆ, ਵੀ ਇੱਕ ਦਿਖਾਵਾ ਕਰਦੇ ਆ। ਇਹ ਨੌਜਵਾਨ ਨੇ ਇੱਕ ਦਿਖਾਵਾ ਨਹੀਂ ਕੀਤਾ, ਪਰ ਆਪਣੀ ਵਿਰਾਸਤ ਨੂੰ ਅੱਗੇ ਲੈ ਕੇ ਚੱਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਜਿੱਦਾਂ ਉਹੀ ਗੱਲ, ਲੋਕ ਫੁਕਰੀ ਬਹੁਤ ਮਾਰਦੇ ਆ, ਨਵੀਆਂ ਗੱਡੀਆਂ ਲੈ ਕੇ ਆਉਂਦੇ, ਬਟ ਉਹੀ ਇਹ ਆਪਣੇ ਜਿੱਦਾਂ ਕਹੀਏ ਇਹਨਾਂ ਨੇ ਆਪਣੇ ਫਾਦਰ ਸਾਹਿਬ ਨੂੰ ਯਾਦ ਕੀਤਾ, ਸੋ ਪਤਾ ਲੱਗਦਾ ਕਿ ਕਿਸ ਤਰ੍ਹਾਂ ਦੇ ਇਨਸਾਨ ਨੇ ਇਹ।
ਕੀ ਅਪੀਲ ਕਰੋਗੇ ਅੱਜ ਕੱਲ੍ਹ ਦੇ ਨੌਜਵਾਨ?
ਇਹੀ ਕਿ ਮਹਿੰਗੀਆਂ ਗੱਡੀਆਂ ਤੇ ਫੁਕਰੇਪਣੇ ਨੂੰ ਛੱਡ ਕੇ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ।
ਕੀ ਨਾਂ ਜੀ?
ਭਰਾ ਜੀ, ਮੈਂ ਕੁਲਦੀਪ ਸਿੰਘ।
ਬਾਈ ਜੀ, ਅੱਜ ਬੇਟਾ ਜਿਹੜਾ ਮਾਰੂਤੀ ਗੱਡੀ ਤੇ ਜਿਹੜਾ ਵਿਆਹ ਕੇ ਲੈ ਆਇਆ ਲਾੜੀ ਨੂੰ, ਕੀ ਕਹਿਣਾ ਚਾਹੋਗੇ? ਇੱਕ ਨਵੀਂ ਪਿਰਤ ਪਾਈ ਹੈ ਵਿਦੇਸ਼ਾਂ ਚੋਂ ਆ ਕੇ ਮੁੰਡੇ ਨੇ।
ਵੀਰ ਜੀ, ਮੈਂ ਇਹੀ ਕਹਿਣਾ ਚਾਹੁੰਦਾ ਵੀ ਸੁਬਾਹ ਵੀ ਆਪਣੀ ਗੱਲ ਹੋਈ ਸੀ, ਮੈਂ ਇਹ ਕਹਿਣਾ ਚਾਹੁੰਦਾ ਵੀ ਸਾਡਾ ਛੋਰ ਬਹੁਤ ਹੀ ਵਧੀਆ ਲਾਇਕ ਤੇ ਇਮਾਨਦਾਰ, ਇਹ ਚੀਜ਼ਾਂ ਹੁੰਦੀਆਂ ਵੀ ਉਹ ਕੁਛ ਵੀ ਹੋ ਗਿਆ ਸੀ, ਪਰ ਉਹਦੀ ਜਿਹੜੀ ਆ ਗੱਡੀ ਖੜ੍ਹੀ ਆ ਮਗਰ, ਇਹ ਗੱਡੀ ਉਹਦੇ ਡੈਡੀ ਦੀ ਸੀ। ਉਹ 4-5 ਸਾਲ ਉਹਨੇ ਮਿਹਨਤ ਕੀਤੀ ਆ ਕਨੇਡਾ ਦੇ ਵਿੱਚ, ਬਹੁਤ ਹੀ ਵਧੀਆ ਆਪਦਾ ਕਾਰੋਬਾਰ ਵਧੀਆ ਬਣਾਇਆ ਉਹਨਾਂ ਨੇ। ਤੇ ਹੁਣ ਉਹ ਚੀਜ਼ਾਂ ਤਾਂ ਆਮ ਲੜਕੇ ਬਹੁਤ ਹੀ ਗਲਤ ਹੋਈ ਜਾਂਦਾ, ਪਰ ਸਾਡੀ ਉਹਨੇ ਇੱਜ਼ਤ ਬਣਾਈ ਆ। ਤੇ ਆਹ ਚੀਜ਼ਾਂ, ਆਹ ਗੱਡੀ ਅਸੀਂ ਵੇਚਣ ਨੂੰ ਵੀ ਕਿਹਾ ਸੀ ਆਪਦੇ ਭਾਣਜੇ ਨੂੰ, ਤੇ ਉਹਨਾਂ ਨੇ ਸਿਰਾ ਕਰਾਤਾ ਵੀ ਆਹ ਗੱਡੀ ਸ਼ਿੰਗਾਰੀ ਆ। ਤੇ ਇਹ ਮੈਂ ਸੋਚ ਦਿੰਦਾ ਵੀ ਆ ਨੌਜਵਾਨ ਪੀੜ੍ਹੀ ਨੂੰ ਵੀ ਗਾਂਹ ਆਪਦੇ ਮਾਂ ਪਿਓ ਨੂੰ ਤੇ ਜਾਂ ਗਾਂਹ ਜਿਹੜੇ ਵਿਰਸੇ 'ਚ ਆਪਦੀ ਮਾਂ ਪਿਓ ਦੀ ਚੀਜ਼ ਰੱਖੀ ਆ, ਉਹਨੂੰ ਆਪਾਂ ਸੰਭਾਲਣਾ। ਤੇ ਇਹ ਮੈਂ
ਕਿੱਦਾਂ ਲੱਗਿਆ ਵੀ ਅੱਜ ਜਿਹੜੀ ਮਾਰੂਤੀ ਤੇ ਵਿਆਹੁਣ ਆਇਆ, ਕਿਸ ਤਰ੍ਹਾਂ ਲੱਗਿਆ ਬਰਾਤੀਆਂ ਨੂੰ, ਕਿਸ ਤਰ੍ਹਾਂ ਲੱਗਿਆ?
ਮੈਂ ਕਹਿੰਦਾ ਜੀ ਅੱਜ ਇਹ ਮਾਰੂਤੀ ਦੇ ਵਿੱਚ ਬਹੁਤ ਹੀ ਬੰਦਿਆਂ ਨੇ ਸੈਲਫੀ ਕਰਾਈ ਹੈ ਜੀ, ਤੇ ਅਸੀਂ ਵੀ ਆਪ ਕਰਾਈ ਆ। ਇਹ ਸੈਲਫੀ ਹੋਣ ਦਾ ਮਕਸਦ ਇਹ ਆ ਵੀ ਆਮ ਲੋਕੀ ਪੁਰਾਣੀਆਂ ਗੱਡੀਆਂ ਭਾਲਦੇ ਆ, ਵੀ ਹੋਰ 25-25 ਹਜ਼ਾਰ ਰੁਪਈਆ, 30,000 ਰੁਪਈਆ ਮੰਗੀ ਜਾਂਦੇ ਉਹ ਪੁਰਾਣੀਆਂ ਗੱਡੀਆਂ ਦਾ, ਜਾਂ ਕੋਈ ਵੱਡੀਆਂ ਗੱਡੀਆਂ ਮੰਗਦੇ ਆ। ਅਸੀਂ ਆਪਦੀ ਗੱਡੀ, ਆਹ ਆਪਦੀ ਨਹੀਂ ਗੱਡੀ, ਸਾਡੇ ਭਰਾ ਦੀ ਗੱਡੀ ਤਿਆਰ ਕੀਤੀ ਆ। ਉਹ ਤਿਆਰ ਕੀਤੀ ਗੱਡੀ ਯਾਨੀ ਕਿ ਸਾਡੇ ਪ੍ਰਾਹੁਣੇ ਦੀ ਗੱਡੀ ਸੀ। ਮੈਂ ਵੇਚਣ ਨੂੰ ਵੀ ਮੈਂ ਭਾਣਜੇ ਨੂੰ ਕਿਹਾ ਸੀ ਵੇਚ ਲਈਏ, ਪਰ ਉਹ ਕਹਿੰਦਾ ਮਾਮਾ ਮੈਂ ਇਹ ਗੱਡੀ ਰੱਖਣੀ ਆ ਆਪਣਾ, ਮੈਨੂੰ ਜਿੰਨਾ ਚਿਰ ਮੈਂ ਸੀਸੇ 'ਚ ਜੜਾ ਕੇ ਰੱਖਣੀ ਆ। ਤੇ ਹੁਣ ਉਹ ਬਣਾਤੀ ਆ, ਤੇ ਅਸੀਂ ਵੀ ਉਹ ਸਪੋਰਟ ਕਰਾਂਗੇ, ਇਹਨੂੰ ਸੰਭਾਲ ਕੇ ਰੱਖਾਂਗੇ ਜਿੰਨਾ ਸਾਡੀ ਜ਼ਿੰਦਗੀ ਆ ਇਹ ਗੱਡੀ ਦੀ ਵੀ। ਤੇ ਅਸੀਂ ਆਪਦੇ ਭਾਣਜੇ ਦੀ ਬਹੁਤ ਹੀ ਰਿਸਪੈਕਟ ਕਰਦੇ ਹਾਂ, ਬਹੁਤ ਹੀ ਉਹਨਾਂ ਨੇ ਵਧੀਆ ਸਲਾਹਯੋਗ ਕੰਮ ਕੀਤਾ, ਬਹੁਤ ਸਿਰਾ ਕਰਦਾ।